ਸਕਿੰਟਾਂ ਵਿੱਚ।
ਸਾਰੇ ਪਾਸੇ ਸ਼ਹਿਰ ਦਾ ਉਜਾੜਾ ਹੀ ਉਜਾੜਾ ਕੀਤਾ ਜਾ ਰਿਹਾ, ਸਿਰਫ ਤੇਜ਼ੀ ਕਰਕੇ, ਕਾਹਲੀ ਕਰਕੇ ਕਿ ਦਬਾ ਦਬ ਕੰਮ ਕੰਪਲੀਟ ਕੀਤਾ ਜਾਵੇ। ਸੈਰਗਾਹ ਬਣਾਈ ਸੀਗੀ, ਉਹ ਸਾਰੀ ਉਜਾੜ ਦਿੱਤੀ, ਦਰਖਤ ਪੱਟ ਦਿੱਤੇ, ਬੁਰਾ ਹਾਲ ਕਰ ਦਿੱਤਾ। ਜਿਹੜੀ ਬਾਈਪਾਸ ਜਾਂਦਾ ਆਪਣਾ ਖੱਬੇ ਹੱਥ ਮਚਾਕੀ ਮਲ ਸਿੰਘ ਨੂੰ, ਉਹ ਸਾਰੇ ਸੜਕ ਦੇ ਨਾਲ ਨਾਲ ਜਿਹੜਾ ਖਾਲੀ ਥਾਂ ਹੈ, ਉੱਥੇ ਸਾਰਾ ਮਲਬਾ ਡੰਪ ਕਰਤਾ। ਕੀ ਤੁਸੀਂ ਦੁਬਾਰ ਤੋਂ ਜੋ ਕੁਝ ਇਹਨਾਂ ਨੇ ਖਰਾਬ ਕੀਤਾ, ਉਹਨੂੰ ਦੁਬਾਰ ਤੋਂ ਠੀਕ ਕਰਾ ਕੇ ਦਿਓਗੇ? ਕੀ ਸੈਰਗਾਹ ਦੁਬਾਰ ਤੋਂ ਤਿਆਰ ਕਰਾ ਕੇ ਦਿਓਗੇ?
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਦੀ ਲੰਘਦੀਆਂ ਨਹਿਰਾਂ ਵਿੱਚੋਂ ਸਰਹੰਦ ਨਹਿਰ ਨੂੰ ਇਸ ਵੇਲੇ ਪੱਕਾ ਕਰਨ ਦਾ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਤੇ ਇਸ ਨਹਿਰ ਦੇ ਪੱਕਾ ਹੋਣ ਨਾਲ ਕਿਸੇ ਨੂੰ ਕਿਵੇਂ ਫਾਇਦਾ ਦਾ ਪਤਾ ਨਹੀਂ ਕਦੋਂ ਤੇ ਕਿਵੇਂ ਹੋਣਾ, ਪਰ ਇਸ ਵੇਲੇ Faridkot ਦਾ ਉਜਾੜਾ ਹੋ ਰਿਹਾ ਹੈ। ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਉਹ ਖਤਮ ਹੋ ਗਏ ਆ ਤੇ ਸ਼ਹਿਰ ਦੇ ਆਸੇ-ਪਾਸੇ ਪੂਰੀ ਤਰ੍ਹਾਂ ਮਲਬਾ ਹੀ ਮਲਬਾ ਫੈਲਿਆ ਹੋਇਆ ਹੈ ਉਸ ਏਰੀਏ ਵਿੱਚ ਖਾਸ ਕਰਕੇ। ਤੇ ਦੋ ਵੱਡੇ ਪ੍ਰੋਜੈਕਟ ਸੀ ਜਿਹੜੇ ਇਸ ਪਾਸੇ ਹਰਿੰਦਰਾ ਨਗਰ ਨੂੰ ਜਾਂਦੀ ਸੜਕ ਤੇ ਇੰਟਰਲੋਕਿੰਗ ਲਾਈ ਹੋਈ ਸੀ ਲੱਖਾਂ ਰੁਪਏ ਦੀ, ਉਹ ਖਤਮ ਕਰ ਦਿੱਤੀ ਗਈ ਹੈ। ਸਟਰੀਟ ਲਾਈਟ ਲਾਈ ਸੀ ਇੱਥੇ, ਉਹ ਖਤਮ ਕਰ ਦਿੱਤੀ ਗਈ ਆ। ਸੈਰਗਾਹ ਬਣਾਈ ਸੀ ਜਿੱਥੇ ਲਗਭਗ ਹਰ ਰੋਜ਼ ਅੱਧਾ ਸ਼ਹਿਰ ਸੈਰ ਕਰਨ ਜਾਂਦਾ ਸੀ, ਉਹ ਵੀ ਲਗਭਗ ਸਾਰੀ ਤਬਾਹ ਕਰ ਦਿੱਤੀ ਗਈ ਆ। ਤੇ ਇਹ ਸਾਰੀ ਸਥਿਤੀ ਦੇਖ ਕੇ, ਹਾਲਾਤ ਦੇਖ ਕੇ ਹਲਕੇ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਵੀ ਆ, ਉਹ ਨਹਿਰਾਂ ਤੇ ਪਹੁੰਚੇ, ਹਾਲਾਤ ਦੇਖੇ ਤੇ ਫਿਰ ਉਹਨਾਂ ਨੇ Punjab Diary ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਆਓ ਖੁਦ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਲੀ ਸਾਹਿਬ, ਬਹੁਤ ਵੱਡੀ ਬਦਕਿਸਮਤੀ ਦਾ ਦੁਖਾਂਤ ਹੈ ਕਿ ਜਦੋਂ ਕੋਈ ਵੀ ਪ੍ਰੋਜੈਕਟ ਜਾਂ ਕੰਮ ਚੱਲਦਾ ਹੈ, ਐਡਮਿਨਿਸਟ੍ਰੇਸ਼ਨ ਉਹਦੇ ਵਿੱਚ day to day progress check ਕਰਦੀ ਹੈ। ਤੁਸੀਂ ਦੇਖ ਲਓ, ਅੱਜ ਆਪਾਂ ਜਿੱਥੇ ਖੜੇ ਹਾਂ, ਇਹ ਹਰਿੰਦਰਾ ਨਗਰ ਨਹਿਰ ਦੇ ਨਾਲ ਨਾਲ ਘੱਟੋ ਘੱਟ 4 ਕਿਲੋਮੀਟਰ ਲੰਬੀ ਅਸੀਂ ਲੋਕ ਟਾਈਲ ਦੀ ਸੜਕ ਬਣਾਈ ਸੀ ਹਰਿੰਦਰਾ ਨਗਰ ਦੇ ਵਾਸੀਆਂ ਦੇ ਸੁੱਖ ਵਾਸਤੇ। ਆ ਸਾਰੀ ਪੱਟਤੀ ਤੇ ਇਹ ਸਾਰਾ ਬੁਰਾ ਹਾਲ ਹੋ ਗਿਆ। ਮੈਂ ਲੋਕਾਂ ਦੇ, Faridkot ਸ਼ਹਿਰ ਦੇ ਸੰਗਤ ਦੀ ਸੈਰ ਕਰਨ ਵਾਸਤੇ ਸੈਰਗਾਹ ਬਣਾਈ ਸੀਗੀ, ਉਹ ਸਾਰੀ ਉਜਾੜ ਦਿੱਤੀ, ਦਰਖਤ ਪੱਟ ਦਿੱਤੇ, ਬੁਰਾ ਹਾਲ ਕਰ ਦਿੱਤਾ। ਜਿਹੜੀ ਬਾਈਪਾਸ ਜਾਂਦਾ ਆਪਣਾ ਖੱਬੇ ਹੱਥ ਮਚਾਕੀ ਮਲ ਸਿੰਘ ਨੂੰ, ਉਹ ਸਾਰੇ ਸੜਕ ਦੇ ਨਾਲ ਨਾਲ ਜਿਹੜਾ ਖਾਲੀ ਥਾਂ ਹੈ, ਉੱਥੇ ਸਾਰਾ ਮਲਬਾ ਡੰਪ ਕਰਤਾ ਤਾਂ ਕਿ ਗਾਂਹ ਨੂੰ ਕੋਈ ਬੂਟਾ ਨਾ ਹੋ ਸਕੇ, ਕੋਈ ਵੀ ਪੰਛੀ ਨਾ ਉੱਥੇ ਰਹਿ ਸਕੇ। ਸੋ ਸਾਰੇ ਪਾਸੇ ਸ਼ਹਿਰ ਦਾ ਉਜਾੜਾ ਹੀ ਉਜਾੜਾ ਕੀਤਾ ਜਾ ਰਿਹਾ, ਸਿਰਫ ਤੇਜ਼ੀ ਕਰਕੇ, ਕਾਹਲੀ ਕਰਕੇ ਕਿ ਦਬਾ ਦਬ ਕੰਮ ਕੰਪਲੀਟ ਕੀਤਾ ਜਾਵੇ। ਮੇਰੀ ਬੇਨਤੀ ਹੈ ਐਡਮਿਨਿਸਟ੍ਰੇਸ਼ਨ ਨੂੰ ਤੇ ਪੋਲੀਟੀਕਲ ਜਿਹੜੀ ਸਰਕਾਰ ਹੈ, ਆਮ ਵਾਲੇ ਜਿੰਨੇ ਵੀ ਸਰਕਾਰ ਵਾਲੇ ਸੱਜਣ ਹੈ ਜਾਂ ਐਮਐਲਏ ਸਾਹਿਬ ਹੈ, ਕਿ ਕੀ ਤੁਸੀਂ ਦੁਬਾਰਾ ਤੋਂ ਜੋ ਕੁਝ ਇਹਨਾਂ ਨੇ ਖਰਾਬ ਕੀਤਾ ਉਹਨੂੰ ਦੁਬਾਰਾ ਤੋਂ ਠੀਕ ਕਰਾ ਕੇ ਦਿਓਗੇ? ਕੀ ਸੈਰਗਾਹ ਦੁਬਾਰਾ ਤੋਂ ਤਿਆਰ ਕਰਾ ਕੇ ਦਿਓਗੇ? ਕੀ ਤੁਸੀਂ ਜੋ ਇਹਨਾਂ ਨੇ ਇਹ ਸਭ ਸੜਕਾਂ ਉਜਾੜੀਆਂ ਉਹ ਤਿਆਰ ਕਰਾ ਕੇ ਦਿਓਗੇ? ਜਿਹੜਾ ਮਲਬਾ ਉਹ ਇੱਥੇ ਕਿਉਂ ਡੰਪ ਕੀਤਾ ਜਾ ਰਿਹਾ ਗ੍ਰੀਨ ਬੈਲਟ ਵਿੱਚ? ਉਹਨੂੰ ਚੱਕ ਕੇ ਕਿਤੇ ਹੋਰ ਡੰਪ ਤੇ ਲੈ ਕੇ ਜਾਣਾ ਚਾਹੀਦਾ ਸੀਗਾ। ਸੋ ਇਹ ਸਭ ਕੁਝ ਜਿਹੜਾ ਹੋ ਰਿਹਾ, ਸ਼ਹਿਰ ਦਾ ਉਜਾੜਾ ਹੋ ਰਿਹਾ। ਜਿੱਥੇ ਸ਼ਹਿਰ ਦਾ ਉਜਾੜਾ ਹੋ ਰਿਹਾ, ਉੱਥੇ ਸਾਡੀ ਐਨਵਾਇਰਮੈਂਟ ਵਾਸਤੇ ਬਹੁਤ ਵੱਡਾ ਖਤਰਾ ਹੈ। ਗਾਂਹ ਨੂੰ ਇੱਥੇ ਕੋਈ ਦਰਖਤ, ਕੋਈ ਪੌਦਾ, ਕੋਈ ਪੰਛੀ, ਕੋਈ ਜਾਨਵਰ ਨਹੀਂ ਤੁਹਾਨੂੰ ਦਿਖਣਾਗਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਦਰਖਤ ਵੀ ਬੇਰਹਿਮੀ ਨਾਲ ਪੱਟੇ ਜਾ ਰਹੇ ਆ ਜਿਹੜੇ ਇੰਨੇ ਸਾਲਾਂ ਤੋਂ ਲਾਏ ਸੀਗੇ। ਸੋ ਮੇਰੀ ਤਾਂ ਬੇਨਤੀ ਹੈ ਫਿਰ ਤੋਂ ਐਡਮਿਨਿਸਟ੍ਰੇਸ਼ਨ ਨੂੰ ਕਿ ਧਿਆਨ ਦੇਣ, ਬਹੁਤ ਮਾੜੀ ਗੱਲ ਹੈ, ਤੇ ਐਮਐਲਏ ਸਾਹਿਬ ਨੂੰ ਤੇ ਸਰਕਾਰ ਨੂੰ ਕਿ ਸਭ ਕੁਝ ਠੀਕ ਕਰਾ ਕੇ ਦੇਣ ਤੇ ਜਿਹੜਾ ਮਲਬਾ ਉਹ ਇੱਥੋਂ ਚੁਕਾ ਕੇ ਦੇਣ।